ਆਮ ਆਦਮੀ ਪਾਰਟੀ ਦੀ ਸਰਕਾਰ ਕਾਨੂੰਨ ਵਿਵਸਥਾ ਨੂੰ ਲੈ ਕੇ ਭਲਾ ਵੱਡੇ ਵੱਡੇ ਦਾਅਵੇ ਕਰ ਰਹੀ ਹੋਵੇ, ਪਰ ਹੁਣ ਇਹਨਾਂ ਦਾਅਵਿਆਂ ਦੀ ਪੋਲ ਖੁੱਲ੍ਹਦੀ ਹੋਈ ਨਜ਼ਰ ਆ ਰਹੀ ਹੈ। ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ Kashmir Singh Sohal ਦੇ ਸਰਕਾਰੀ ਦਫ਼ਤਰ ਨੂੰ ਚੋਰਾਂ ਨੇ ਨਿਸ਼ਾਨਾ ਬਣਾ ਲਿਆ, ਯਾਨੀ ਕਿ ਵਿਧਾਇਕ ਸਾਹਿਬ ਦੇ ਦਫ਼ਤਰ ਦੇ ਵਿੱਚ ਚੋਰੀ ਹੋ ਗਈ ਆ। ਲਗਭਗ ਅੱਧੀ ਦਰਜਨ ਤੋਂ ਵੱਧ ਛੱਤ ਵਾਲੇ ਪੱਖੇ, 4 ਏਸੀ, ਬਿਜਲੀ ਦੀ ਸਾਰੀ ਫਿਟਿੰਗ, ਬਾਥਰੂਮ ਦੇ ਵਿੱਚ ਲੱਗੀਆਂ ਹੋਈਆਂ ਟੂਟੀਆਂ ਤੋਂ ਇਲਾਵਾ ਅਲਮਾਰੀ ਦੇ ਵਿੱਚ ਪਏ ਦਸਤਾਵੇਜ਼ਾਂ ਨੂੰ ਵੀ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ ਨੇ। ਤੇ ਖਾਸ ਗੱਲ ਇਹ ਵੀ ਹੈ ਕਿ ਜੋ ਪੂਰੀ ਘਟਨਾ ਵਾਪਰਦੀ ਆ ਜਾਂ ਵਿਧਾਇਕ ਦਾ ਜੋ ਦਫ਼ਤਰ ਸੀ, ਉਹ ਮਹਿਜ਼ ਥਾਣੇ ਤੋਂ 150 ਗਜ ਦੀ ਦੂਰੀ ਦੇ ਉੱਪਰ ਸਥਿਤ ਆ। ਤੇ ਇਸ ਤੋਂ ਇਲਾਵਾ ਦੱਸ ਦਿੰਦੇ ਹਾਂ ਕਿ ਵਿਧਾਇਕ ਦਾ ਜੋ ਦਫ਼ਤਰ ਸੀ, ਉਹ ਪਿਛਲੇ 2 ਮਹੀਨੇ ਵੱਧ ਸਮੇਂ ਤੋਂ ਬੰਦ ਪਿਆ ਸੀ। ਤਾਂ ਇਸੇ ਵਿਚਕਾਰ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਤਾਲਾ ਤੋੜ ਕੇ ਚੋਰਾਂ ਦੇ ਵੱਲੋਂ ਸਾਰਾ ਸਮਾਨ ਚੋਰੀ ਕਰ ਲਿਆ ਗਿਆ ਹੈ। ਤਾਂ ਇਸ ਸਭ ਦੇ ਵਿਚਕਾਰ ਜੇਕਰ ਆਮ ਆਦਮੀ ਪਾਰਟੀ ਦੇ ਵਿਧਾਇਕ ਸਾਹਿਬ ਦਫ਼ਤਰ ਵਿੱਚ ਚੋਰੀ ਹੋ ਗਈ, ਤਾਂ ਸਵਾਲ ਤਾਂ ਬਣਦਾ ਹੈ ਕਿ ਸਰਕਾਰ ਦੇ ਵੱਲੋਂ ਜੋ ਕਾਨੂੰਨ ਵਿਵਸਥਾ ਨੂੰ ਲੈ ਕੇ ਦਾਅਵੇ ਕੀਤੇ ਜਾ ਰਹੇ, ਉਹਨਾਂ ਦਾਅਵਿਆਂ ਦੀ ਪੋਲ ਖੁੱਲ੍ਹਦੇ ਹੋਏ ਸਮੇਂ ਨਜ਼ਰ ਆ ਰਹੀ ਆ।
ਮੈਂ ਮਾਸਟਰ ਤਸਵੀਰ ਸਿੰਘ, ਝਗੜਾ ਨਿਵਾਰਨ ਕਮੇਟੀ ਦੇ ਚੇਅਰਮੈਨ, ਹਲਕਾ ਤਰਨਤਾਰਨ। ਇਹ ਜਿਹੜਾ ਦਫ਼ਤਰ ਹੈ PWD ਦਾ ਰੈਸਟ ਹਾਊਸ ਆ, ਇਹ ਪਿਛਲੇ ਸਮੇਂ 'ਚ ਹੀ ਪਿਛਲੀਆਂ ਸਰਕਾਰਾਂ ਵੀ ਇਹਨੂੰ ਵਰਤਦੀਆਂ ਰਹੀਆਂ, ਇਹ ਵੀ ਸਰਕਾਰ ਜਿਹੜੀ ਵਰਤਦੀ ਆ। ਸਰਕਾਰੀ ਦਫ਼ਤਰ ਆ, ਖੁੱਲ੍ਹਾ ਆ, ਇੱਥੇ ਆਮ ਲੋਕ ਜਿਹੜੇ ਆ ਗੱਡੀਆਂ ਲਾ ਸਕਦੇ ਆ, ਪਾਰਕ ਆ, ਇਸ ਕਰਕੇ ਇਹਨੂੰ ਅਸੀਂ ਵਰਤਣ ਵਾਸਤੇ ਜਿਹੜੀ ਪਾਰਟੀ ਵੱਲੋਂ ਇਹਨੂੰ ਵਰਤਿਆ ਜਾਂਦਾ। ਅਸੀਂ ਜਿਹੜੀ ਅੱਜ ਦੀ ਜਿਹੜੀ ਆ ਜੋ ਚੋਰੀ ਹੋਈ ਆ, ਇਹਨੂੰ ਅਸੀਂ ਸਾਡੀ ਰਿਪੋਰਟ ਬਣਾ ਕੇ ਸਿਟੀ ਥਾਣੇ ਜਿਹੜੀ ਉਹ ਦੇ ਦਿੱਤੀ।
ਕੀ ਕੀ ਸਮਾਨ ਚੋਰੀ ਹੋਇਆ?
ਸਮਾਨ ਦੇ ਵਿੱਚ ਵੇਖੋ ਜੀ, 6-7 ਪੱਖੇ ਆ, ਇਹਦੇ ਵਿੱਚ 4 ਸਾਡੇ ਜਿਹੜੇ ਆ ਉਹ ਏਸੀ ਆ, ਫਿਰ ਇਨਵਰਟਰ 2 ਸਾਡੇ ਗਏ ਆ, ਬਾਕੀ ਵਾਇਰਿੰਗ ਜਿਹੜੀ ਆ ਉਹ ਸਾਰੀ ਜਿਹੜੀ ਆ ਉਹ ਕੰਪਲੀਟ ਹੀ ਉਹਨਾਂ ਨੇ ਪੁੱਟ ਪਟਾਈਆ ਕਰਕੇ ਤਾਰਾਂ ਸਾਰੀਆਂ ਉਹ ਲੈ ਗਏ, ਬਾਥਰੂਮ ਦੀਆਂ ਟੂਟੀਆਂ ਤੱਕ ਉਹਨਾਂ ਨੇ ਛੱਡੀ।
ਇਹ ਦਫ਼ਤਰ ਬੰਦ ਰਿਹਾ?
ਇਹ ਬੰਦ ਜੀ, ਚੋਣ ਕਮਿਸ਼ਨ ਵੱਲੋਂ ਜਦੋਂ ਚੋਣ ਜਾਬਤਾ ਲੱਗ ਜਾਂਦਾ ਉਦੋਂ ਫਿਰ ਅਸੀਂ ਇਹਨੂੰ ਇਹ ਛੱਡ ਗਏ ਸੀ ਤੇ ਡਾਕਟਰ ਸਾਹਿਬ ਫਿਰ ਆਪਣੇ ਤੇ ਉੱਥੇ ਦਫ਼ਤਰ ਉਹਨਾਂ ਨੇ ਬਣਾ ਲਿਆ ਸੀ ਤੇ ਉੱਥੇ ਸ਼ਿਫਟ ਕਰ ਗਏ।
ਡਾਕਟਰ ਸੋਹਲ ਸਾਹਿਬ ਨੇ ਆਪ ਖੁਦ ਵੀ ਮੌਕਾ ਦੇਖਿਆ?
ਨਹੀਂ, ਉਹ ਨਹੀਂ ਅਜੇ ਤੱਕ ਆਏ। ਉਹ ਆਂਦੇ ਪਹਿਲਾਂ ਸਾਫ਼ ਸਫਾਈ ਕਰੋ ਸਾਰਾ ਕੁਝ। ਅਸੀਂ ਪੁਲਿਸ ਨੂੰ ਜਿਹੜਾ ਉਹ ਸਾਰਾ ਸੌਂਪ ਦਿੱਤਾ, ਵਿਖਾਤਾ ਉਹਨਾਂ ਨੂੰ, ਉਹਨਾਂ ਨੂੰ ਰਿਪੋਰਟ ਵੀ ਲਿਖਾ।
ਉਹਨਾਂ ਦੇ ਦਫ਼ਤਰਾਂ ਨੂੰ ਇੱਕ ਐਪਲੀਕੇਸ਼ਨ ਆਈ ਆ ਸਾਨੂੰ ਉੱਥੇ ਥਾਣੇ ਤੇ ਉੱਥੇ ਉਹਨਾਂ ਜਾ ਕੇ ਵੇਖਿਆ ਵੀ ਉੱਥੇ ਉਹਨਾਂ ਕੋਲ ਸਮਾਨ ਚੋਰੀ ਹੋ ਗਿਆ ਵਾ, ਜਿਹਦੀ ਪੜਤਾਲ ਕਰ ਰਹੇ ਆ। ਬਾਕੀ ਵੇਖਦੇ ਆ ਵੀ ਜਿਹੜਾ ਵੀ ਇਹਦਾ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ FIR ਵੀ ਦਰਜ ਕਰਾਂਗੇ ਤੇ ਜਲਦੀ ਤੋਂ ਜਲਦੀ ਜਿਹਨੇ ਵੀ ਕਿਸੇ ਨੇ ਚੋਰੀ ਕੀਤੀ ਹੈ, ਕੋਈ ਇਹੋ ਜਿਹਾ ਸਮਾਨ ਕੀ ਤੋੜ ਭੰਨ ਕੀਤੀ ਆ, ਉਹਦੇ ਖਿਲਾਫ ਕਾਰਵਾਈ ਕਰਕੇ ਤੇ ਅਮਲ ਵਿੱਚ ਲਿਆਂਦੀ ਜਾਵੇ।
ਸਰ, ਇਹ ਦਫ਼ਤਰ ਹੈ ਕਿੱਥੇ ਔਰ ਕਿਹੜੀ ਡਿਪਾਰਟਮੈਂਟ ਦਾ ਸੀਗਾ, ਕੌਣ ਯੂਜ਼ ਕਰ ਰਿਹਾ?
ਉਹ PWD ਦਾ ਹੀ ਇੱਥੇ ਆਪਣਾ ਦਫ਼ਤਰ ਇੱਥੇ ਰੈਸਟ ਹਾਊਸ, ਉਹਦੇ ਵਿੱਚ ਦਫ਼ਤਰ ਬਣਾਇਆ ਸੀ MLA ਸਾਹਿਬ ਨੇ।
MLA ਕਿਹੜੇ?
MLA ਸਾਹਿਬ ਕਸ਼ਮੀਰ ਸਿੰਘ।